ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੋਸਤੋ, ਸਾਨੂੰ ਇਹ ਦੋ ਮਾਸੂਮ ਜਿਹੇ ਬੱਚੇ ਮਿਲੇ ਨੇ ਜੀ ਕਿਤੋਂ ਭੁੱਲੇ ਭਟਕੇ। ਅਸੀਂ ਚਾਹੁੰਦੇ ਹਾਂ ਇਹਨਾਂ ਦਾ ਘਰ ਲੱਭਣਾ ਆਪਾਂ ਨੇ। ਅਸਾਮ ਦੇ ਇਹ ਬੱਚੇ ਰਹਿਣ ਵਾਲੇ ਨੇ। ਤੁਸੀਂ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦੇਣਾ। ਅਸੀਂ ਹਿੰਦੀ ਦੇ ਵਿੱਚ ਬੋਲ ਕੇ ਵੀ ਦੱਸ ਦਾਂਗੇ ਤਾਂ ਜੋ ਉੱਥੇ ਤੱਕ ਵੀਡੀਓ ਪਹੁੰਚ ਜਾਵੇ। ਇਹ ਦੋ ਬੱਚੇ ਸਾਨੂੰ ਪੰਜਾਬ ਦੇ ਵਿੱਚੋਂ ਮਿਲੇ ਨੇ। ਇਹਨਾਂ ਦਾ ਜਿਹੜਾ ਫੁੱਫੜ ਆਪਾਂ ਕਹਿ ਦਿੰਦੇ ਆ, ਉਹ ਇਹਨਾਂ ਨੂੰ ਝੂਠਾ ਲਾਰਾ ਲਾ ਕੇ ਲੈ ਆਇਆ ਪੰਜਾਬ ਦੇ ਵਿੱਚ ਵੀ ਤੁਹਾਨੂੰ ਜਿਹੜਾ ਕੰਮ ਦਵਾਇਆ ਜਾਊ ਜਾਂ ਤੁਹਾਡੀ ਮਾਂ ਨਾਲ ਮਿਲਾਇਆ ਜਾਊ। ਪਰ ਉਹਨਾਂ ਨੇ ਕਿਸੇ ਐਸੇ ਇਨਸਾਨ ਕੋਲ ਇਹਨਾਂ ਨੂੰ ਫਸਾਤਾ ਸੀਗਾ ਜਿੱਥੇ ਇਹਨਾਂ ਦੋਨਾਂ ਬੱਚਿਆਂ ਨੂੰ ਪੰਜਾਹ ਰੁਪਏ ਇੱਕ ਦਿਨ ਦੇ ਮਿਲਦੇ ਸੀ ਔਰ ਮੱਝਾਂ ਦਾ ਗੋਹਾ ਕੂੜਾ, ਕੁਝ ਐਸੇ ਕੰਮ ਕਰਨੇ ਦੋਨਾਂ ਬੱਚਿਆਂ ਨੂੰ ਪੈਂਦੇ ਸੀ। ਇੱਕ ਦੀ ਉਮਰ ਤੇਰਾਂ ਸਾਲ ਆ, ਇੱਕ ਦੀ ਦਸ ਸਾਲ ਉਮਰ ਆ। ਆਪ ਜੀ ਦੇਖੋ, ਪੜਨ ਦੀ ਜਿਹੜੀ ਉਮਰ ਆ, ਐਸਾ ਇਨਸਾਨ ਜਿਹੜਾ ਫੁੱਫੜ ਇਹਨਾਂ ਦਾ, ਉਹ ਇਹਨਾਂ ਬੱਚਿਆਂ ਦੀ ਜਿਹੜੀ ਜ਼ਿੰਦਗੀ ਨਾਲ ਖਿਲਵਾੜ ਕਰ ਰਿਹਾ। ਇਹ ਸਾਡੇ ਤੱਕ ਕਿੱਦਾਂ ਪਹੁੰਚੇ, ਅਸੀਂ ਇਹ ਤਾਂ ਤੁਹਾਡੀ ਨਹੀਂ ਸਾਂਝੀਆਂ ਕਰ ਸਕਦੇ। ਇਹ ਕਿੱਦਾਂ ਬੱਚੇ ਭੱਜੇ ਨੇ, ਕਿੱਥੋਂ ਭੱਜੇ ਨੇ। ਆਪ ਜੀ ਇਸ ਵੀਡੀਓ ਨੂੰ ਸਾਂਝਾ ਕਰ ਦਿਓ ਅੱਗੇ ਤੋਂ ਅੱਗੇ। ये आपका एड्रेस क्या है?
असम।
असम में क्या गांव कौन सा है?
गांव पता बीपुरिया।
बीपुरिया। और नज़दीक कौन से कौन से गांव है उधर?
वहाँ पास वाली है, उसके बाद वो नारायणपुर है, उसके बाद बंगाल मारा है, उसके बाद लालू है। उसके बाद
ये शहर कौन सा पड़ता है नज़दीक?
हम लोग का जहाँ पिंड।
जी, जो आपका गांव है ना, उसके नज़दीक शहर है ना, जैसे हमें पटियाला पड़ता है, क्या शहर कौन सा, कस्बा कौन सा पड़ता है या सिटी कौन सी है?
वही बीपुरिया।
बीपुरिया।
हाँ।
आपके पिताजी का क्या नाम है?
बिपिन।
ओके, माता का?
माता का मीना।
मीना। भाई है कोई?
हाँ, छोटा।
इसका क्या नाम है?
बिट्टू।
बिट्टू। बिट्टू, आपको अपना एड्रेस मालूम है कहाँ का है? मालूम है बिट्टू? क्या काम करते थे जिस घर में आप रहते थे, क्या काम करते थे?
वही गोहा उठाना, पट्ठा काट के और डंगा कुतर के पाना, उस उसके बाद पानी उनी पिलाना, उसके बाद डंगा नहलाना, बस।
ਜੀ ਜੀ। ਦੋਸਤੋ, ਸਾਡੀ ਬੇਨਤੀ ਆ, ਇਹਨਾਂ ਬੱਚਿਆਂ ਦੀ ਜ਼ਿੰਦਗੀ ਦਾ ਸਵਾਲ ਆ। ਜੇ ਕਿਸੇ ਨਾ ਕਿਸੇ ਗਲਤ ਇਨਸਾਨ ਦੇ ਧੱਕੇ ਚੜ ਗਏ ਤਾਂ ਫਿਰ ਸਾਰੀ ਜ਼ਿੰਦਗੀ ਇਹਨਾਂ ਦੀ ਇਦਾਂ ਹੀ ਲੰਘ ਜਾਣੀ ਆ। ਇਸ ਕਰਕੇ ਸਾਡੀ ਜ਼ਿੰਮੇਵਾਰੀ ਬਣਦੀ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜਿਹੜੇ ਵੀਰ ਟਰੱਕ ਚਲਾਉਂਦੇ ਨੇ ਜਾਂ ਜਿਹੜੇ ਵੀਰ ਟੈਕਸੀ ਦਾ ਕੰਮ ਕਰਦੇ ਨੇ, ਉਹਨਾਂ ਵੀਰਾਂ ਨੂੰ ਵੀਡੀਓ ਜ਼ਰੂਰ ਸਾਂਝੀ ਕਰਿਓ। ਵੈਸੇ ਹੁਣ ਝੋਨੇ ਦਾ ਸਮਾਂ, ਬਹੁਤ ਅਸਾਮ ਬਿਹਾਰ ਤੋਂ ਜਿਹੜੀਆਂ ਟੋਲੀਆਂ ਆਪਣੇ ਪੰਜਾਬ 'ਚ ਕੰਮ ਕਰਨ ਲਈ ਆਉਂਦੀਆਂ ਨੇ, ਉਹਨਾਂ ਨੂੰ ਵੀ ਇਹ ਵੀਡੀਓ ਜ਼ਰੂਰ ਸਾਂਝੀ ਕਰਿਓ ਤਾਂ ਜੋ ਇਹਨਾਂ ਬੱਚਿਆਂ ਦਾ ਆਪਾਂ ਨੂੰ ਜਿਹੜਾ ਘਰ-ਬਾਰ ਮਿਲ ਸਕੇ, ਆਪਾਂ ਇਹਨਾਂ ਨੂੰ ਘਰੇ ਪਹੁੰਚਾ ਦਈਏ। ਉਸ ਤੋਂ ਅਗਲਾ ਫੈਸਲਾ ਇਹਨਾਂ ਦੀ ਮਾਤਾ ਦਾ, ਇਹਨਾਂ ਦੇ ਪਰਿਵਾਰ ਦਾ, ਕਿਉਂਕਿ ਇਹ ਇਸ ਵਕਤ ਬੱਚੇ ਕਿਸੇ ਦੇ ਘਰ ਦੇ ਵਿੱਚੋਂ ਭੱਜ ਕੇ ਇੱਥੇ ਆਏ ਨੇ ਕਿਸੇ ਇਨਸਾਨ ਦੀ ਸਹਾਇਤਾ ਲੈ ਕੇ। ਪਰ ਅਸੀਂ ਉਹ ਇਨਸਾਨ ਤਾਂ ਨਹੀਂ ਤੁਹਾਡੇ ਸਾਹਮਣੇ ਲਿਆ ਸਕਦੇ, ਕਿਉਂਕਿ ਅਸੀਂ ਦੁਸ਼ਮਣੀਆਂ ਨਹੀਂ ਪਵਾ ਸਕਦੇ, ਕਿਸੇ ਦੀਆਂ ਲੜਾਈਆਂ ਨਹੀਂ ਪਵਾ ਸਕਦੇ। ਇਸ ਕਰਕੇ ਸਾਨੂੰ ਇਹ ਸੀਕ੍ਰੇਟ ਰੱਖਣਾ ਪੈਂਦਾ। ਸਾਨੂੰ ਜੇ ਕੋਈ ਵੀ ਇਤਲਾਹ ਦਿੰਦਾ ਘਰ ਦੇ ਵਿੱਚੋਂ ਕਿਸੇ ਇਨਸਾਨ ਬੰਨੇ ਦੀ, ਕੁੱਟਮਾਰ ਵਾਲੇ ਦੀ, ਤਾਂ ਅਸੀਂ ਉਹਦੀ ਜਿਹੜੀ ਪਹਿਚਾਣ ਇਨਸਾਨ ਦੀ ਗੁਪਤ ਰੱਖਦੇ ਹਾਂ। ਇਸ ਕਰਕੇ ਆਪ ਜੀ ਦੇ ਆਲੇ ਦੁਆਲੇ ਬਹੁਤ ਐਸੇ ਵੀਰ ਹੋਣੇ ਜਿਨ੍ਹਾਂ ਦੇ ਉੱਪਰ ਤਸ਼ੱਦਦ ਹੋ ਰਿਹਾ। ਪਰ ਇਹਨਾਂ ਬੱਚਿਆਂ ਦੀ ਜ਼ਿੰਦਗੀ ਦਾ ਸਵਾਲ ਹੈ, ਇਹਨਾਂ ਨੂੰ ਆਪ ਵੀ ਨਹੀਂ ਪਤਾ ਬੱਚਿਆਂ ਨੂੰ ਕੀ ਕਰਨ ਆਏ ਸੀ, ਕੀ ਗੱਲ ਆ, ਕੰਮ ਦਾ ਬਹਾਨਾ ਲਾ ਕੇ ਲੈ ਕੇ ਆਇਆ ਜਾਂ ਆਪਣੀ ਮਾਂ, ਕਿਉਂਕਿ ਇਹਨਾਂ ਦੀ ਮਾਂ ਆਸਾਮ ਤੋਂ ਪਹਿਲਾਂ ਇੱਥੇ ਰਹਿੰਦੀ ਸੀ, ਉਹ ਕਹਿੰਦਾ ਤੁਹਾਡੀ ਮਾਂ ਨੂੰ ਮਿਲਾਉਂਗਾ, ਪਰ ਮੁੜ ਕੇ ਮਾਂ ਨੂੰ ਮਿਲੇ। ਉਸ ਤੋਂ ਬਾਅਦ ਹੁਣ ਦੋ ਸਾਲ ਇਹਨਾਂ ਨੂੰ ਇੱਥੇ ਹੋ ਗਏ। ਇੱਕ ਦਿਨ ਦਾ ਪੰਜਾਹ ਰੁਪਈਏ ਤੇ ਦੋਏ ਬੱਚੇ ਕੰਮ ਕਰਦੇ ਸੀ। ਦੱਸਿਆ ਬੱਚਿਆਂ ਨੇ ਮੱਝਾਂ ਦਾ ਗੋਹਾ ਕੂੜਾ ਜੋ ਵੀ ਇੱਥੇ ਕੰਮ ਕਰਦੇ ਸੀ। ਇਹ ਗੱਲ ਸੱਚ ਆ ਵੀ ਇਦਾਂ ਦੇ ਪਰਿਵਾਰਾਂ ਦਾ ਕੰਮ ਕਰਕੇ ਹੀ ਪ੍ਰਸ਼ਾਦਾ ਛਕਿਆ ਜਾਂਦਾ ਇਹਨਾਂ ਤੋਂ। ਪਰ ਹੁਣ ਸਵਾਲ ਬਣਦਾ ਇਹਨਾਂ ਦੇ ਮਾਂ-ਬਾਪ ਵੀ, ਇਹਨਾਂ ਦੇ ਮਾਂ-ਬਾਪਾਂ ਤੱਕ ਜਿਹੜਾ ਇਹਨਾਂ ਨੂੰ ਮਿਲਾਇਆ ਜਾਵੇ, ਉਸ ਤੋਂ ਬਾਅਦ ਦਾ ਫੈਸਲਾ ਇਹਨਾਂ ਦੇ ਮਾਂ-ਬਾਪਾਂ ਦਾ ਹੋਊਗਾ। ਅਸਾਮ ਤੱਕ ਇਹ ਵੀਡੀਓ ਜ਼ਰੂਰ ਸਾਂਝੀ ਕਰਿਓ। ਵੈਸੇ ਸਾਡੇ ਬਹੁਤ ਹੀ ਸਤਿਕਾਰਯੋਗ ਸੁਭਾਸ਼ ਜੀ ਨੇ ਸਾਡੇ ਕੋਲੇ, ਉਹਨਾਂ ਦੇ ਉਹਨਾਂ ਕੋਲ ਕਾਫੀ ਸਟੱਡੀ ਵੀ ਹੈਗੀ ਹੈ ਕੀਤੀ ਵੀ, ਤੇ ਉਹਨਾਂ ਕੋਲੇ ਜਨੂਨ ਵੀ ਹੈਗਾ। ਉਹ ਇਦਾਂ ਦੇ ਬੱਚਿਆਂ ਨੂੰ ਘਰੋਂ ਘਰੀ ਪਹੁੰਚਾ ਦਿੰਦੇ ਨੇ, ਐਡਰੈਸ ਲੱਭ ਦਿੰਦੇ ਨੇ। ਅਸੀਂ ਉਹਨਾਂ ਨਾਲ ਵੀ ਸਾਂਝੀ ਕਰਾਂਗੇ ਗੱਲ। ਤੇ ਆਪ ਜੀ ਅੱਗੇ ਸਾਡੀ ਬੇਨਤੀ ਹੈ, ਅਸੀਂ ਇਸ ਵਕਤ ਪਟਿਆਲੇ ਦੇ ਲਚਕਾਣੀ ਪਿੰਡ ਦੇ ਵਿੱਚੋਂ ਇਹ ਵੀਡੀਓ ਸਾਂਝੀ ਕਰ ਰਹੇ ਹਾਂ APNA FARZ SEWA SOCIETY ਦੇ ਵਿੱਚੋਂ। ਆਪ ਜੀ ਨੂੰ ਸਾਡੇ ਨੰਬਰ ਵੀ ਸਕਰੀਨ ਤੇ ਮਿਲ ਜਾਣਗੇ, ਤੁਸੀਂ ਸਾਡੇ ਨਾਲ ਜਿਹੜਾ ਰਾਬਤਾ ਕਰਕੇ ਤੇ ਇਹਨਾਂ ਬੱਚਿਆਂ ਦੀ ਪਹਿਚਾਣ, ਮੈਂ ਕਹੂੰਗਾ ਥੋੜ੍ਹੇ ਜਿਹਾ ਨੇੜੇ ਕਰਕੇ ਬੱਚਿਆਂ ਦੇ ਚਿਹਰੇ ਦਿਖਾਏ ਜਾਣ। ਆਪਕਾ ਕਿਆ ਨਾਮ ਹੈ?
सत्यवान।
ਸਤਿਆਭਾਨ। ਆਪਕਾ ਬੇਟਾ?
बिट्टू।
ਬਿੱਟੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਅਸੀਂ ਦੋ ਬੱਚਿਆਂ ਦੀ ਵੀਡੀਓ ਇੰਟਰਨੈਟ ਦੇ ਉੱਪਰ ਸ਼ੇਅਰ ਕੀਤੀ ਸੀਗੀ ਜੀ। ਇੱਕ ਬੱਚੇ ਦਾ ਨਾਮ ਸਤਿਆਭਾਨ ਔਰ ਦੂਜੇ ਦਾ ਨਾਮ ਸੀਗਾ ਬਿੱਟੂ। ਦੋਨੇ ਹਾਂਜੀ ਬਿੱਟੂਪਨ, ਠੀਕ ਹੈ।
बिट्टूपन।
ਔਰ ਇਹ ਉਹਨਾਂ ਬੱਚਿਆਂ ਦੇ ਮਾਤਾ ਜੀ ਨੇ ਜੀ। ਆਪ ਕਿਆ ਲੱਗਤੇ ਹੈ?
बहन।
ਬਹਿਨ। ਔਰ ਜੇ ਭੈਣ ਨੇ ਤੇ ਇਹ ਮਾਤਾ ਜੀ ਨੇ ਜੀ। ਔਰ ਤੁਸੀਂ ਦੇਖਿਆ ਉਹ ਬੱਚੇ ਕਿਸੇ ਦੇ ਘਰ ਦੇ ਵਿੱਚੋਂ ਭੱਜ ਕੇ ਆਏ ਸੀ। ਉਹਨਾਂ ਬੱਚਿਆਂ ਤੇ ਜਿਹੜੀ ਬਾਲ ਮਜ਼ਦੂਰੀ ਉਹਨਾਂ ਤੋਂ ਕਰਵਾਈ ਜਾ ਰਹੀ ਸੀ, ਅਸਲ ਕਿ ਬੰਧੂਆ ਮਜ਼ਦੂਰੀ, ਜਿਹਨੂੰ ਆਪਾਂ ਬੰਧੂਆ ਕਹਿ ਸਕਦੇ ਹਾਂ। ਬੰਧੂਆ ਆਪਾਂ ਉਹਨੂੰ ਕਹਿ ਸਕਦੇ ਹਾਂ ਜਿਹੜਾ ਇਨਸਾਨ ਨੂੰ ਕਿਸੇ ਨੇ ਆਪਦੇ ਗੋਹਾ ਕੂੜਾ ਚੁਕਾਉਣ ਲਈ ਜਾਂ ਆਪਣੇ ਕੰਮ ਕਰਾਉਣ ਲਈ ਜਾਂ ਕੋਈ ਨਿੱਜੀ ਹਿੱਤਾਂ ਲਈ ਜਾਂ ਕਿਸੇ ਹੋਰ ਕਿਸੇ ਕਿਸਮ ਲਈ ਘਰ 'ਚ ਕੈਦ ਕੀਤਾ ਵਾ ਹੋਵੇ, ਵੀ ਉਹਨਾਂ ਨੂੰ ਉਹਦੇ ਮਾਂ-ਬਾਪਾਂ ਕੋਲੇ ਨਾ ਜਾਣ ਦਿੰਦਾ ਹੋਵੇ ਬੰਦਾ, ਵੀ ਕਿਤੇ ਇਦਾਂ ਨਾ ਹਨਾ, ਉਹ ਉਹਨਾਂ ਨੂੰ ਬੰਧੂਆ ਕਿਹਾ ਜਾ ਸਕਦਾ। ਔਰ ਇਹਨਾਂ ਦੇ ਬੱਚੇ, ਬ- बहन आपने अपने बच्चों को किसके पास छोड़ा था?
एक आदमी ना धमाजी के, एक आदमी वहाँ के असम में रहता है, उसे हमरा चिन्हा पची ऐसे जो लिया के करेगा हम हमरा तो क्यों मालूम मालूम नहीं था।
ਨਹੀਂ, ਹਮੇਂ ਸਮਝ ਨਹੀਂ ਆਏਗੀ ਆ ਔਰ ਇਹਨਾਂ ਦੀ ਗੱਲ ਆਪਾਂ ਨੂੰ ਨਹੀਂ ਸਮਝ ਲੱਗਣੀ ਜੀ। ਇਸ ਕਰਕੇ ਇਹਨਾਂ ਦੇ ਬੱਚੇ ਇਹਨਾਂ ਨੂੰ ਹੁਣ ਅਸੀਂ ਹਵਾਲੇ ਕਰਨ ਲੱਗੇ ਹਾਂ ਔਰ ਪੂਰੀ ਜਾਂਚ ਪੜਤਾਲ ਕਰੀ ਜਾਊਗੀ ਸਵੇਰ ਤੱਕ। ਫੇਰ ਬ- ਪੂਰੀ ਜਾਂਚ ਪੜਤਾਲ, ਆਈਡੀ ਪ੍ਰੂਫ ਚੈੱਕ ਕਰਕੇ ਸਾਰੀ ਜਾਂਚ ਪੜਤਾਲ ਕਰਨ ਤੋਂ ਬਾਅਦ ਹੀ ਪਰਿਵਾਰ ਨੂੰ ਬੱਚੇ ਲਿਜਾਣ ਦਿੱਤੇ ਜਾਣਗੇ ਜੀ। ਔਰ ਆਪ ਜੀ ਦਾ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ, ਤੁਸੀਂ ਇੰਨੀ ਵੀਡੀਓ ਨੂੰ ਸ਼ੇਅਰ ਕਰਦੇ ਹੋ, ਤੁਸੀਂ ਅੱਗੇ ਤੋਂ ਅੱਗੇ ਮੈਸੇਜ ਪਹੁੰਚਾਉਂਦੇ ਹੋ। ਇਹਨਾਂ ਬੱਚਿਆਂ ਨੂੰ ਲੈ ਕੇ ਆਇਓ ਜੀ ਦੋਨਾਂ ਨੂੰ, ਔਰ ਅੱਗੇ ਤੋਂ ਅੱਗੇ ਮੈਸੇਜ ਪਹੁੰਚਾਉਂਦੇ ਹੋ। ਉਹਨਾਂ ਦੇ ਨਾਲ ਵੀਡੀਓ ਦੇ ਨਾਲ ਹੀ ਅਸੀਂ ਇਹਨਾਂ ਪਰਿਵਾਰਾਂ ਤੱਕ ਪਹੁੰਚ ਸਕਦੇ ਹਾਂ। ਔਰ ਦੇਖੋ ਮਾਸੂਮ ਬੱਚੇ ਨੇ, ਉਹ ਕਿਸੇ ਵੀ ਮਤਲਬ ਕਿਸੇ ਵੀ ਮਾਂ ਦੇ ਨੇ ਜਿਹੜੇ ਰੁਲਦੇ ਨੇ ਤਾਂ ਆਪਾਂ ਨੂੰ ਉਹਨਾਂ ਦਾ ਦਰਦ ਮਹਿਸੂਸ ਹੁੰਦਾ। ਇਸ ਕਰਕੇ ਉਹ ਮਾਸੂਮ ਬੱਚਿਆਂ ਨੂੰ ਕੋਈ ਵੀ ਹੋਰ ਧੱਕੇ ਨਾਲ ਨਾ ਫੜ ਸਕੇ। ਸਾਡੀ ਮੁਹਿੰਮ ਹੈ ਜਿਹੜੀ ਉਹ ਅਸੀਂ ਬੰਧੂਆ ਮਜ਼ਦੂਰਾਂ ਤੇ ਬਹੁਤ ਵੱਡੇ ਪੱਧਰ ਤੇ ਕੰਮ ਕਰ ਰਹੇ ਹਾਂ ਪਿਛਲੇ ਚਾਰ ਪੰਜ ਸਾਲ ਤੋਂ। ਗੁਰੂ ਸਾਹਿਬ ਸਾਨੂੰ ਤਾਕਤ ਦੇਣ, ਅੱਗੇ ਹੋਰ ਬਹੁਤ ਕਾਰਜ ਨੇ ਇੱਦਾਂ ਦੇ ਜਿਹੜੇ ਹੋਰ ਬਹੁਤ ਵੀਰਾਂ ਦੇ ਸੰਗਲ ਤੱਕ ਲਾਏ ਹੋਏ ਨੇ ਲੋਕਾਂ ਨੇ ਘਰਾਂ 'ਚ, ਟਰੇਲੀਆਂ ਦੇ ਵਿੱਚ ਲੋਕ, ਤੂੜੀ ਵਾਲੀਆਂ ਟਰੇਲੀਆਂ 'ਚ ਲੋਕ ਇਹਨਾਂ ਵੀਰਾਂ ਨੂੰ ਬੰਦ ਕਰਦੇ ਨੇ, ਕੁੱਤਿਆਂ ਵਾਲੇ ਪਿੰਜਰਿਆਂ 'ਚ ਬੰਦ ਕਰਦੇ ਨੇ। ਅਸੀਂ ਇੱਕ ਇੱਕ ਗੱਲ ਦਾ ਪ੍ਰੂਫ ਦਿੱਤਾ ਸੰਗਤ ਨੂੰ, ਜੋ ਅੱਜ ਤੱਕ ਗੁਰੂ ਮਹਾਰਾਜ ਨੇ ਸਾਡੀ ਜ਼ੁਬਾਨ 'ਚੋਂ ਸ਼ਬਦ ਕਢਾਇਆ ਤੇ ਗੁਰੂ ਮਹਾਰਾਜ ਨੇ ਉਹਦਾ ਪ੍ਰੂਫ ਵੀ ਸਾਡੇ ਤੋਂ ਦਵਾਇਆ। ਮਹਾਰਾਜ ਨੇ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਸਾਨੂੰ ਤਾਕਤ ਦਿੱਤੀ। ਹੋਰ ਬਹੁਤ ਐਸੇ ਵੀਰ ਨੇ ਜਿਨ੍ਹਾਂ ਨੂੰ ਆਪਾਂ ਲੈ ਕੇ ਆਉਣਾ ਔਰ ਲਿਆ ਕੇ ਉਹਨਾਂ ਦੇ ਪਰਿਵਾਰਾਂ ਦੇ ਹਵਾਲੇ ਕਰਨਾ ਹੈ। बहन, आप कहाँ के रहने वाले हैं?
हम तो लखीमपुर जिला के।
लखनपुर ये यूपी में?
हम्म। यूपी में नहीं, लखीमपुर असम।
असम में, ठीक है। ये ये, ये बहन आपकी बेटी है?
हाँ, हमारा बेटी।
अच्छा, इसके भाई वो हैं?
हाँ, इसके भाई लोग है, ये बड़ा है, वो छोटा है।
जी ठीक है, ओके। आ, आपने आ, आप कितने समय से नहीं मिले अपने बच्चों को?
और एक मिले उसको उसको बोला, बोलता था हम फोन को कर लिया, वो लिया, तो आप आके ले जाना, तो हम कहाँ जाऊँगी? हाँ, उसको बोला था जैसे ले गया वैसे लिया हमारा घर में रखो।
ਕੋਈ ਇਨਸਾਨ ਇਹਨਾਂ ਤੋਂ ਲੈ ਕੇ ਗਿਆ ਸੀ ਜੀ ਬੱਚਿਆਂ ਨੂੰ, ਤੇ ਇਹ ਘਰ 'ਚ ਗਰੀਬੀ ਇੰਨੀ ਆ, ਇਹਨਾਂ ਨੂੰ ਹੁਣ ਵੀ ਟੈਨਸ਼ਨ ਸੀਗੀ ਵੀ ਅਸੀਂ ਕਿਰਾਇਆ ਲਾ ਕੇ ਕਿਵੇਂ ਪਹੁੰਚਾਂਗੇ।
हाँ,
ਤਾਂ ਫਿਰ ਅਸੀਂ ਉਹਨੂੰ ਕਿਹਾ ਵੀ ਤੁਹਾਨੂੰ ਕਿਰਾਇਆ ਦੇਵਾਂਗੇ। ਕੋਈ ਲੈ ਕੇ ਗਿਆ ਸੀ ਬੱਚਿਆਂ ਨੂੰ ਘਰ ਤੋਂ, ਉਹਨਾਂ ਨੇ ਕਿਹਾ ਵੀ ਤੂੰ ਔਕਣੇ ਛੱਡ ਕੇ ਜਾ ਘਰੇ, ਪਰ ਉਹ ਛੱਡ ਕੇ ਨਹੀਂ ਗਿਆ, ਮਿੰਨਤਾਂ ਕਰਦੇ ਰਿਹਾ। ਬੁਲਾਇਓ ਬੱਚਿਆਂ ਨੂੰ ਉਰੇ, ਆਜੋ ਆਜੋ ਆਜੋ। कितने समय के बाद मिल रहे हो आप आज?
आज दो साल हो।
दो साल बाद। मिलो, माता को मिलो यार, मिलो मिलो बिट्टू मिल। ਇਹ ਮੁੰਡਾ ਸ਼ਰਾਰਤੀ ਆ ਜੀ। मिलो मिलो, माँ को मिलो, पहले माँ को मिलो। बिट्टू, माँ को मिलो, माँ के पैरियां तो लगाए नहीं आपने यार। ਤੁਸੀਂ ਦੇਖੋ, ਇਹਨਾਂ ਦੇ ਛੋਟੀਆਂ ਜਿਹੀਆਂ ਜਾਨਾਂ ਨੇ, ਇਹ ਮਾਂ ਔਰ ਇਹ ਭੈਣ ਆ, ਦੋਨੇ ਭਾਵਕ ਨੇ। ਦੋ ਸਾਲਾਂ ਬਾਅਦ ਅੱਜ ਆਪਣੇ ਬੱਚਿਆਂ ਨੂੰ ਮਿਲ ਰਹੇ ਨੇ। ਉਹ ਗੱਲ ਵੱਖ ਆ ਵੀ ਆਪਾਂ ਨੂੰ ਦੀ ਭਾਸ਼ਾ ਨਹੀਂ ਇਹਨਾਂ ਦੀ ਸਮਝ ਲੱਗਣੀ, ਨਹੀਂ ਤਾਂ ਅਸੀਂ ਤੁਹਾਡੇ ਨਾਲ ਗੱਲ ਵੀ ਕਰਾਉਂਦੇ। ਜਜ਼ਬਾਤ ਜਿਹੜੇ ਮਾਂ ਦੇ ਜਜ਼ਬਾਤ ਨੇ ਨਾ, ਮਾਵਾਂ ਸਾਰਿਆਂ ਦੇ ਹੀ ਇੱਕ ਨੇ, ਚਾਹੇ ਉਹ ਕਿਸੇ ਵੀ ਦੁਨੀਆ ਦੇ ਵਿੱਚ ਕਿਸੇ ਦੀ ਵੀ ਮਾਂ ਹੋਵੇ, ਚਾਹੇ ਉਹ ਜੀਵ ਜੰਤੂ ਕਿਸੇ ਪੰਛੀ ਦੀ ਮਾਂ ਹੋਵੇ, ਮਾਂ ਮਾਂ ਹੀ ਹੁੰਦੀ ਹੈ ਜੀ। ਹਾਂਜੀ, आप कितने समय बाद मिल रहे हो बहन को?
दो साल हो गए।
दो साल हो गए। यार, क्या प्रॉब्लम हो गई थी बेटा? मैं इधर इधर खड़ जाता हूँ। क्या प्रॉब्लम हो गई थी बेटा आपके साथ? उन्होंने आपको आने नहीं दिया वहां से?
नहीं, आने नहीं रहा था।
हाँ, आ, उन, आपने बोला उनको हमने घर जाना है अपने माता के पास, बहन के पास?
हाँ, फूफा बोला ले जाएंगे ले जाएंगे, उसी में बोला ए, जब पहले आया तो बोला एक साल के बाद ले जाएंगे, उसके बाद ले गया नहीं।
जी।
फिर दूसरा साल भी बीत गया, फिर यहाँ से भाग आया।
ਓਕੇ, ਚਲੋ ਆਪ ਇਸ ਬੱਚੇ ਨਾ ਜੀ, ਅਸੀਂ ਦੱਸ ਦਿੰਦੇ ਜਿਹੜੀਆਂ ਸੰਗਤਾਂ ਨਵੀਆਂ ਜੁੜੀਆਂ ਨੇ, ਕਿਸੇ ਦੇ ਘਰ ਦੇ ਵਿੱਚੋਂ ਭੱਜ ਕੇ ਬੱਚੇ ਸਾਡੇ ਤੱਕ ਪਹੁੰਚੇ ਨੇ ਜੀ। ਇਹ ਕੋਈ ਇਹਨਾਂ ਦਾ ਫੁੱਫੜ ਲੱਗਦਾ ਜੀ, ਉਹ ਫੁੱਫੜ ਇਹਨਾਂ ਨੂੰ ਅਸਾਮ ਤੋਂ ਲੈ ਕੇ ਆਇਆ, ਕਹਿੰਦਾ ਵੀ ਤੁਹਾਡੇ ਬੱਚਿਆਂ ਨੂੰ ਮੈਂ ਕੰਮ ਲਾਉਂਗਾ। ਇਹ ਦਰਅਸਲ ਵੈਸੇ ਹੀ ਮਾਸੂਮ ਨੇ, ਗਰੀਬੀ ਆ, ਕੰਮ ਕਰਕੇ ਹੀ ਰੋਟੀ ਖਾਂਦੇ ਨੇ, ਬੱਚਿਆਂ ਨੂੰ ਵੀ ਕੰਮ ਕਰਨੇ ਪੈਂਦੇ ਨੇ, ਇੰਨੀ ਗਰੀਬੀ ਆ ਬਿਹਾਰ ਅਸਾਮ ਦੇ ਵਿੱਚ। ਤਾਂ ਇਹ ਕੰਮ ਦੀ ਤਲਾਸ਼ ਦੇ ਵਿੱਚ ਪੰਜਾਬ ਆਏ ਸੀ, ਤਾਂ ਉਹ ਫੁੱਫੜ ਦੇ ਨਾਲ, ਫੁੱਫੜ ਨੇ ਕਿਸੇ ਗਲਤ ਬੰਦਿਆਂ ਨੂੰ ਇਹ ਦੇਤੇ ਬੱਚੇ, ਤੇ ਉਹ ਇਹਨਾਂ ਬੱਚਿਆਂ ਦੀ ਨਾ ਤਾਂ ਘਰੇ ਗੱਲ ਕਰਾਉਂਦਾ ਸੀ ਫੋਨ ਤੇ, ਤੇ ਨਾ ਦੋ ਸਾਲ ਤੋਂ ਜਾਣ ਦਿੰਦਾ ਸੀ। ਸਾਨੂੰ ਇਹ ਵੀ ਪੱਕਾ ਯਕੀਨ ਆ, ਚਾਹੇ ਵੀਹ ਸਾਲ ਲੰਘ ਜਾਂਦੇ, ਉਹ ਫਿਰ ਵੀ ਇਹਨਾਂ ਨੂੰ ਘਰੇ ਨਹੀਂ ਜਾਣ ਦਿੰਦਾ ਸੀ। ਅਸੀਂ ਇਹ ਲਿਖ ਕੇ ਦੇਣ ਨੂੰ ਤਿਆਰ ਹਾਂ, ਕਿਉਂਕਿ ਸਾਡੇ ਨਾਲ ਇਹ ਚੀਜ਼ਾਂ, ਅਸੀਂ ਪੰਜ ਸਾਲ ਤੋਂ ਇਹ ਚੀਜ਼ਾਂ ਦਾ ਸਾਹਮਣਾ ਕਰ ਰਹੇ ਹਾਂ। ਅਸੀਂ ਇਦਾਂ ਦੇ ਪਰਿਵਾਰਾਂ 'ਚ ਜਾਂਦੇ ਹਾਂ ਜਿਹੜੇ ਕਿਸੇ ਦੇ ਬੱਚੇ ਦੇ ਉੱਪਰ ਤੋਂ ਤਰਸੇ ਨਹੀਂ ਕਰਦੇ, ਨਾ ਉਹਨਾਂ ਨੂੰ ਰੋਟੀ ਭੋਜਨ ਦੇਣਾ ਪੂਰਾ ਰੱਜਵਾਂ, ਵੀ ਇਹਨਾਂ 'ਚ ਤਾਕਤ ਨਾ ਆ ਜਾਏ ਕਿਤੇ ਸਾਨੂੰ ਮਾਰਨ ਨਾ, ਔਰ ਚਾਹੇ ਇਹ ਦਸ ਸਾਲ ਲੰਘ ਜਾਂਦੇ, ਅਸੀਂ ਲਿਖ ਕੇ ਦੇਣ ਨੂੰ ਤਿਆਰ ਹਾਂ ਸੰਗਤ ਨੂੰ ਵੀ ਇਹ ਬੱਚਿਆਂ ਨੂੰ ਜਾਣ ਨਹੀਂ ਦਿੰਦੇ ਅਸੀਂ। ਉਹ ਇਦਾਂ ਦੇ ਇਨਸਾਨ ਦਰਿੰਦੇ ਹੁੰਦੇ ਨੇ ਜਿਹੜੇ ਕਿਸੇ ਦੇ ਬੱਚੇ ਦਾ ਔਰ ਕਿਸੇ ਦੇ ਮਾਂ ਦਾ ਔਰ ਕਿਸੇ ਦੀ ਭੈਣ ਦਾ ਦਰਦ ਹੀ ਨਹੀਂ ਸਮਝ ਸਕਦੇ। ਔਰ ਗੁਰੂ ਸਾਹਿਬ ਕਿਰਪਾ ਕਰਨ, ਗੁਰੂ ਦੇ ਖਾਲਸੇ ਤੇ ਬੜੀ ਮਹਾਰਾਜ ਦੀ ਕਿਰਪਾ ਖਾਲਸੇ ਤੇ। ਖਾਲਸਾ ਹਮੇਸ਼ਾ ਹੀ ਮਜਲੂਮ ਦੇ ਨਾਲ ਖੜਦਾ, ਜਿਹੜਾ ਦੁਖੀ ਆ ਉਹਦੇ ਨਾਲ ਹਮੇਸ਼ਾ ਹੀ ਖਾਲਸਾ ਖੜਦਾ, ਕਿਉਂਕਿ ਗੁਰੂ ਸਾਹਿਬ ਨੇ ਖਾਲਸੇ ਨੂੰ ਦਿੱਤਾ ਹੀ ਬਹੁਤ ਕੁਛ। ਅਨੰਦਪੁਰ ਸਾਹਿਬ ਦੀ ਧਰਤੀ ਤੇ ਮਹਾਰਾਜ ਨੇ ਖਾਲਸੇ ਨੂੰ ਸਾਰੀਆਂ ਦਾਤਾਂ ਵੰਡਤੀਆਂ ਵੀ ਸਭ ਤੋਂ ਪਹਿਲਾਂ ਕਿਸੇ ਮਜਲੂਮ ਦੀ ਬਾਂਹ ਫੜਿਓ। ਉਸੇ ਸਿਧਾਂਤਾਂ ਨੂੰ ਫੋਲੋ ਕਰਦੇ ਹੋਏ ਗੁਰੂ ਮਹਾਰਾਜ ਨੇ ਸਾਡੇ ਤੇ ਐਸੀ ਕਿਰਪਾ ਕੀਤੀ, ਮਹਾਰਾਜ ਨੇ ਸਾਨੂੰ ਐਡੀ ਤਾਕਤ ਦੇਤੀ ਵੀ ਅਸੀਂ ਇਹਨਾਂ ਬੱਚਿਆਂ ਲਈ ਕੁਝ ਕਰ ਸਕੇ ਔਰ ਇਸ ਪਰਿਵਾਰ ਨੂੰ ਇਕੱਠਾ ਕਰ ਸਕੇ। ਆ ਪਰਿਵਾਰ ਦੀਆਂ ਅੱਖਾਂ 'ਚ ਹੰਝੂ ਨੇ, ਇਹਨਾਂ ਬੱਚਿਆਂ ਨੂੰ ਤਾਂ ਨਹੀਂ ਪਤਾ ਜਿਹੜੀ ਮਮਤਾ ਹੁੰਦੀ ਆ, ਉਹ ਇਹਨਾਂ ਨੂੰ ਹਜੇ ਨਹੀਂ ਪਤਾ, ਕਿਉਂਕਿ ਆਪਕੀ ਉਮਰ ਕਿਤਨੀ ਹੈ ਭਾਈ?
मेरा आया तेरह।
ਤੇਰਾਂ ਸਾਲ। ਆਪਕੀ?
दस।
ਦਸ ਸਾਲ। ਤੁਸੀਂ ਦੇਖੋ ਦਸ ਤੇ ਤੇਰਾਂ ਸਾਲ, ਕਿੱਡੀ ਛੋਟੀਆਂ ਛੋਟੀਆਂ ਜਾਨਾਂ ਨੇ। ਗੁਰੂ ਸਾਹਿਬ ਕਿਰਪਾ ਕਰਨ, ਇਹ ਪਰਿਵਾਰ ਤੋਂ ਵੱਖ ਨਾ ਹੋਣ। अभी आप इनका ध्यान रखना, ज- जहां पर भी काम लगाओगे तो ठीक है, बात कर कर लगाना है अभी, मतलब ਵੱਖ मत होने देना अपने से, ठीक है?
हाँ। ना ना, अब अभी नहीं।
ठीक है माता, क्या खुश खुश फील कर रहे हो? खुश हो?
हाँ।
ठीक है माता। ये भी इसका भाई है?
इसका बहन और एक है एक।
बहन। ओके, ठीक है। ओके,
वो आदमी लिया गया, कहाँ शादी दे दिया है।
एक आदमी और लाया बहन को?
जी, वही आदमी लिया है।
वही आदमी लिया है, ये लोग का जान है उसको बहन।
वही आदमी लाया।
हाँ, वो बिहार में है।
वो बहन कहाँ है?
बिहार कौन जगह रहता है मालूम नहीं है। ऐसे पूछ लिया, आप बता रहे।
वो वो मुझे क्या पता, बिहार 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 भी था।
बहन कहाँ है भाई? ਓਕੇ, ਚਲੋ ਇਹ ਥੋੜੀ ਜਿਹੀ ਭਾਸ਼ਾ ਦੀ ਵੀ ਹੈਗੀ ਹੈ, ਚਲੋ ਵੈਸੇ ਤਾਂ ਅ, ਇਹ ਦੱਸ ਰਹੇ ਨੇ ਭੈਣ, ਤੁਸੀਂ ਗੱਲ ਸੁਣਿਆ।
ये पता नहीं कौन सी जगह में रहता है, ये बोला भी नहीं।
ਬਾਕੀ ਠੀਕ ਹੈ ਜੀ, ਹੁਣ ਥੋੜੀ ਹਨੇਰੀ ਆ ਗਈ, ਅਸੀਂ ਵੀ ਇਹਨੂੰ ਸਮਾਪਤ ਕਰਦੇ ਹਾਂ, ਬਿਜਲੀ ਵੀ ਚਲੀ ਗਈ। ਤੇ ਧੰਨਵਾਦ ਜੀ ਆਪ ਜੀ ਦਾ, ਸ਼ੁਕਰਾਨਾ। ਹੱਸਦੇ ਵੱਸਦੇ ਰਹੋ, ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। बहन, आप बच्चे को अंदर ले जाओ, जल्दी ले जाओ, बा- बारिश आने वाली है।